ਅਜ ਨਾਲਾ ਚ ਚੱਲ ਰਹੇ ਦੇਵਪਾਰ ਤੇ ਨਸ਼ੇ ਦੇ ਧੰਦੇ ਨੂੰ ਰੋਕਣਾ ਕਾਉਂਸਲਰ ਦੇ ਪਤੀ ਨੂੰ ਪਿਆ ਮਿੰਗਾ ਜੋ ਪਹਿਲਾਂ ਵੀ ਦੋ ਵਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇੱਥੇ ਨਮਾਰਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਕਿ ਇੱਥੇ ਇਹਨਾਂ ਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਕਾਉਂਸਲਰ ਦੇ ਪਤੀ ਸਮੇਤ ਦੋ ਲੋਕਾਂ ਤੇ ਕੁਝ ਵਿਅਕਤੀਆਂ ਨੇ ਚਿਹਰੇ ਤੇ ਛਿੜਕਿਆ ਜ਼ਹਿਰੀਲਾ ਛੜਕਾ ਤੇ ਸਕੂਲ ਟਾਈਮ ਹਰਕ੍ਰਿਸ਼ਨ ਦੇ ਬੱਚੇ ਦੋ ਲੜਕੀ ਤੇ ਲੜਕਾ ਇੱਕ ਹੀ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ ਬੱਚਿਓ ਦੇ ਅੰਦਰ ਬੜਿਆ ਦੋਨਾਂ ਦੀ ਹੋਈ ਇੰਨੀ ਜ਼ਿਆਦਾ ਬੁਰੀ ਹਾਲਤ ਕਿ ਅੱਧਾ ਘੰਟਾ ਨਹੀਂ ਖੁੱਲੀਆਂ ਅੱਖਾਂ ਫੇਰ ਇਥੇ ਹੁਣ ਹੀਰੋਇਨ ਵਿਕਨੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਕਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਨ ਮਾਲਕ ਫੇਰ ਅੰਦਰ ਜਾ ਰਹੀਆਂ ਅਸੀਂ ਦੋਵਾਂ ਨੇ ਕਿਹਾ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਸੀਂ ਤੇ ਹਰਜੀਤ ਕੋ ਲਿਆ ਅਸੀਂ ਸ਼ਰਿਆਮ ਕਰਾਇਆ ਦਿੰਨੇ ਉਹਨੂੰ 30000 ਰੁਪਏ ਮਹੀਨਾ ਵਿੱਚ ਆ ਅਸੀਂ ਤੇ ਉਹਨੂੰ ਸ਼ਰਿਆਮ ਹੀ ਅਸੀਂ ਹੀਰੋਇਨ ਵੇਚ ਨਹੀਂ ਆ ਅਜ ਨਾਲਾ ਦੇ ਮੁਹੱਲੇ ਸ਼ਰਿਆਮ ਇੱਕ ਘਰ ਚ ਚੱਲ ਰਿਹਾ ਦੇ ਵਪਾਰ ਦਾ ਧੰਦਾ ਮੈਨੂੰ ਚਾਰ ਕਿਥੋਂ ਮੈਨੂੰ ਫੋਨ ਗਿਆ ਕੀ ਸਾਡੇ ਐਮਸੀ ਸਾਹਿਬ ਦੇ ਅੱਖਾਂ ਸਪਰੇ ਪਾਤੀ ਆ ਸਿਰ ਤੇ ਸਾਠ ਵਾਦੀ ਮੈਂ ਸਚੇਰੀ ਇਹਨਾਂ ਦੀ ਬਹੁਤ ਬੁਰੀ ਹਾਲਤ ਸੀ ਪੁਲਿਸ ਨੇ ਕੁਝ ਲੋਕਾਂ ਨੂੰ ਲਿਆ ਹਿਰਾਸਤ ਚ ਉਹਨਾਂ ਦਾ ਫੋਨ ਆਇਆ ਹੈ ਕਿ ਇੱਥੇ ਕੋਈ ਝਗੜਾ ਵਗੈਰਾ ਹੋਇਆ ਕੁਝ ਬੰਦੇ ਹਿਰਾਸਤ ਚ ਲਿਆ ਲੋਕਾਂ ਦੀ ਪੁਲਿਸ ਨੂੰ ਤਾੜਨਾ ਦੇ ਵਪਾਰ ਅਤੇ ਨਸ਼ਿਆਂ ਦਾ ਧੰਦਾ ਬੰਦ ਨਾ ਹੋਇਆ ਤਾਂ ਪੁਲਿਸ ਵਿਰੁੱਧ ਕਰਾਂਗੇ ਸੰਘਰਸ਼ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ ਅਜਨਾਲਾ ਸ਼ਹਿਰ ਅੰਦਰ ਚੱਲ ਰਹੇ ਦੇਵਪਾਰ ਅਤੇ ਨਸ਼ਿਆਂ ਦੇ ਧੰਦੇ ਨੂੰ ਰੋਕਣ ਚ ਅਜਨਾਲਾ ਪੁਲਿਸ ਨਾਕਾਮ ਨਜ਼ਰ ਆ ਰਹੀ ਹੈ ਅਜਨਾਲਾ ਚ ਸ਼ਰੀਆਮ ਨਸ਼ਾ ਅਤੇ ਦੇਵਪਾਰ ਦਾ ਕੰਮ ਚੱਲ ਰਿਹਾ ਪਰ ਅਜਨਾਲਾ ਪੁਲਿਸ ਕਾਰਵਾਈ ਕਰਨ ਦੀ ਬਜਾਏ ਹੱਥੇ ਹੱਥ ਰੱਖੀ ਬੈਠੀ ਹੈ ਅਜਨਾਲਾ ਚ ਦੇਰ ਸ਼ਾਮ ਇੱਕ ਮੁਹੱਲੇ ਅੰਦਰ ਘਰ ਚ ਚੱਲ ਰਹੇ ਦੇਵਪਾਰ ਦੇ ਤੰਦੇ ਅਤੇ ਨਸ਼ੇ ਨੂੰ ਰੋਕਣਾ ਅਜਨਾਲਾ ਦੀ ਮਹਿਲਾ ਕਾਉਂਸਲਰ ਦੇ ਪਤੀ ਅਤੇ ਇੱਕ ਹੋਰ ਵਿਅਕਤੀ ਨੂੰ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਉਹਨਾਂ ਦੇ ਚਿਹਰੇ ਤੇ ਜ਼ਹਿਰੀਲਾ ਛੜਕਾ ਕਰ ਦਿੱਤਾ ਜਿਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਦਿਖਣਾ ਬੰਦ ਹੋ ਗਿਆ ਅਤੇ ਸਰੀਰ ਉੱਪਰ ਜਲਨ ਹੋਣ ਲੱਗ ਪਈ ਜਿਸ ਤੋਂ ਬਾਅਦ ਮੁਹੱਲੇ ਅੰਦਰ ਰੋੜਾ ਪੈਣ ਤੋਂ ਬਾਅਦ ਕਾਫੀ ਦੇਰੀ ਨਾਲ ਪੁਲਿਸ ਪਹੁੰਚੀ ਪੁਲਿਸ ਨੇ ਕੁਝ ਲੋਕਾਂ ਨੂੰ ਹਿਰਾਸਤ ਚ ਲੈ ਲਿਆ ਇਸ ਸਬੰਧੀ ਜਾਣਕਾਰੀ ਦਿੰਦੇ ਮਹਿਲਾ ਕਾਉਂਸਲਰ ਦੇ ਪਤੀ ਸ਼ਿਵਦੀਪ ਸਿੰਘ ਚਾਹਲ ਨੇ ਕੀ ਦੱਸਿਆ ਉਹ ਸੁਣਦੇ ਹਾਂ ਉਹਨਾਂ ਤੋਂ ਆ ਕੀ ਗੱਲਬਾਤ ਹੋਈ ਆ ਜੀ ਮੇਰਾ ਨਾਮ ਸ਼ਿਵਦੀਪ ਸਿੰਘ ਚਾਹਲ ਆ ਵਾਰ ਨੰਬਰ 8 ਤੋਂ ਮੈਂ ਦੀ ਮੈਸੇਜ ਕਾਉਂਸਲਰ ਆ ਵਾਰ ਨੰਬਰ 8 ਤੋਂ ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ মিডিਆ ਸਾਰਾ ਹੋਣਾ ਆ ਕਿ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗੰਦਾਮ ਆ ਜੋ ਪਹਿਲਾਂ ਵੀ ਦੋ ਵਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਆ ਨਜਾਇਜ਼ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇਤਨ ਬਾਰਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਉਹਨਾਂ ਨੇ ਨਹੀਂ ਬੰਦ ਕੀਤਾ ਅੱਜ ਕੀ ਹੋਇਆ ਫੇਰ ਇੱਥੇ ਹੁਣ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਕਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਮਾਲਕ ਫੇਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਹੀਂ ਦੋਵਾਂ ਨੇ ਕਿਹਾ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਸੀਂ ਤੇ ਹਰਜੀਤ ਕੋ ਲਿਆ ਅਸੀਂ ਤੇ ਸ਼ਰਿਆਮ ਕਰਾਇਆ ਦੇਨੇ ਆ ਉਹਨੂੰ 30000 ਰੁਪਏ ਮਹੀਨਾ ਮਿੱਥਿਆ ਅਸੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਇਹ ਰੋਣ ਵੇਚ ਨਹੀਂ ਆ ਅਸੀਂ ਕਹਾਂ ਵੀ ਨਹੀਂ ਅਸੀਂ ਆਪਣੇ ਮਹੱਲੇ 'ਚ ਵੇਚਦੇ ਨਹੀਂ ਅਸੀਂ ਕੌਂਸਲ ਦੇ ਲੋਕਾਂ ਚੁਣੇ ਨੇ ਮੈਂਦੇ ਆ ਇੱਥੇ ਨੰਬਰ 6 7 8 9 4 ਵਾਡਾਂ ਦੀ ਇਹ ਵਾੜਿਆ ਪਹਿਲਾਂ ਤੁਹਾਨੂੰ ਮੈਂ ਦੱਸਦਾ 4 ਵਾਡਾਂ ਦਾ ਇਹ ਮਹੱਲਾ ਆ ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋਂ ਪਾਈ ਹੋਇਆ ਇੱਕ ਕਰੀਨ ਛੇ ਮੈਨੇ ਉਹਨੂੰ ਜਾਂਦਾ ਕੋਣ ਸੀ ਪੰਡਤ ਜਿਹਾ ਲੱਗਦਾ ਸੀ ਉਹਨੇ ਸਾਡੇ ਦੇ ਹੱਥੋ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਝ ਸਮਝ ਨਹੀਂ ਆਈ ਅਸੀਂ ਜ਼ਮੀਨ ਤੇ ਡਿੱਗ ਪਏ ਉਹ ਜੋ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਕੇ ਪਾਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਹੀਂ ਛੱਡਿਆ ਨਹੀਂ ਸੀ ਸਾਡੀਆਂ ਜੋ ਵੀ ਅੱਖਾਂ 'ਚ ਜਲਨ ਹੋਈ ਸਾਨੂੰ ਅਸੀਂ ਪਰਵਾਹ ਨਹੀਂ ਪਤਾ ਕਿ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ ਤੇ ਜਾਬ ਜਾ ਹੋਰ ਕੋਈ ਵਸਤੂ ਸੀ ਨਹੀਂ ਉਹ ਇਤਾਂ ਦੀ ਵੀ ਜਲਨ ਜਿਦਾ ਲਾਲ ਮਿਰਚਾਂ ਨੇ ਅੱਖਾਂ 'ਚ ਕੋਈ ਪਾ ਦਿੰਦਾ ਉਹ ਇਦਾਂ ਦਾ ਸੀ ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ ਫਿਰ ਅਸੀਂ ਤੋਂ ਇਲਾਵਾ ਵੀ ਕੋਈ ਠੰਡਾ ਕਰਦੇ ਇੱਥੇ ਵੀ ਉਹ ਇੱਥੇ ਨਜਾਇਜ਼ ਠੰਡਾ ਚੱਲਦਾ ਜੀ ਲੈਡੀਆਂ ਦੇ ਪਰਾਗ ਉਸ ਸਮ ਅਗਲੀ ਵੀ ਆ ਇੱਥੇ ਲੈਡੀਆਂ ਚੌਂਟੀਆਂ ਆ ਇੱਥੇ ਸਾਰਾ ਕੁਝ ਚੱਲਦਾ ਤੁਹਾਨੂੰ ਵੀ ਮੀਟੀਆਂ ਨੂੰ ਪਹਿਲਾਂ ਵੀ ਪਤਾ ਆ ਇੱਥੇ ਕਹਿਣ ਦੀ ਲੋਟ ਨਹੀਂ ਹੈਗੀ ਤੁਹਾਨੂੰ ਪਤਾ ਆ ਇਹ ਸਾਰਿਆਂ ਨੂੰ ਜੋਖਿਸ਼ 'ਤੇ ਚੱਲਦਾ ਸੋ ਸਾਡੀ ਪ੍ਰਸ਼ਾਸ ਤੇ ਆ ਚਾਰ ਵਾੜਾ ਇੱਥੇ ਧਰਨਾ ਥਾਣੇ ਦੇ ਅੱਗੇ ਦੇਣ ਗਿਆ ਸੋ ਸਾਨੂੰ ਮਾਨ ਸਾਡੇ ਕੁਲਪ੍ਰਸ਼ਾਸਨ ਆਇਆ ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾਵਾਂ ਇੱਧਰੀਆਂ ਹੋຊੀਆਂ ਕਿ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦਾ ਪੁਲਿਸ ਵਾਲੇ ਲੜੇ ਆਪ ਆਉਂਦੇ ਇੱਥੇ ਅੰਦਰ ਦੇਖਣ ਪੁਲਿਸ ਵਾਲੇ ਵੀ ਆਉਂਦੇ ਪੁਲਿਸ ਵਾਲੇ ਆਉਂਦੇ ਇੱਥੇ ਆਉਂਦੇ ਪਹਿਲਾਂ ਬਰਾਮਦਗੀ ਕੀਤੀ ਪੁਲਿਸ ਵਾਲਿਆਂ ਨੂੰ ਬਨਹੀਂ ਪਤਾ ਇੱਥੇ ਸਾਨੂੰ ਪਤਾ ਆ ਸਾਾਨੂੰ ਮਾਨ ਸਾਡੇ ਮੰਤਰੀ ਮਾਨ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਇਸੇ ਨੱਥ ਪਾਉਣਗੇ ਜੇ ਨਾ ਪਈ ਉਹ ਕਿੰਨਾ ਟਾਈਮ ਕੱਢ ਦਿੰਦਾ ਹੈ ਕੋਈ ਨੂੰ ਟੈਗ ਹੋਇਨ ਸਾਨੂੰ ਪੌਣਾ ਘੰਟਾ ਹੋ ਗਿਆ ਜੀ ਪੁਲਿਸ ਆਈ 20 ਤੋਂ 25 ਮਿੰਟ ਦੇ ਬਾਅਦ ਉਹ ਵੀ ਟੀਐਸਪੀ ਅਜਨਾਲਾ ਨੂੰ ਫੋਨ ਕਰਤਾ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ ਬਸ ਉਦੋਂ ਤੱਕ ਸਾਡਾ ਸਾਰਾ ਮੱਲਾ ਮਤਲਬ ਸਾਡਾ ਸਜੋਤ ਕੀਤਾ ਗਿਆ ਇੱਥੋਂ ਦੋ ਕੁੜੀਆਂ ਇੱਕ ਮੁੰਡੇ ਅਰੈਸਟ ਕੀਤਾ ਗਿਆ ਆ ਬਰਫ ਜੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆ ਸਰੀਰ ਦੇ ਹਾਲਾਤ ਹੋ ਰਹੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਸਾਡੇ ਨਾਲ ਪੰਦਰਾਂ ਦਿਨ ਪਹਿਲਾਂ ਵੀ ਕਿਸੇ ਤਰ੍ਹਾਂ ਹੀ ਸਮਾਉਣਾ ਤਕਰੀਬਨ ਦੁਪਹਿਰਾਂ ਜਾਂਦਾ ਸਮਾਂ ਸੀ ਦੁਪਹਿਰ ਦਾ ਬਾ ਜਾਂ 10 11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰ ਕ੍ਰਿਸ਼ਨ ਦੇ ਬੱਚੇ ਦੋ ਲੜਕੀ ਤੇ ਲੜਕਾ ਇੱਕ ਇੱਕ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਸੇ ਨਾ ਕਿਸੇ ਨੂੰ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ ਬੱਚਿਓ ਦੇ ਅੰਦਰ ਬੜਿਆ ਮੈਂ ਛੇਦੀ ਛੇਦੀ ਉਸੇ ਤਰ੍ਹਾਂ ਹੀ ਮੈਂ ਛੇਦੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ ਇਹਨਾਂ ਨੂੰ ਆਪਣੇ ਨੇਰੇ ਜਿਹੜੇ ਐਮਸੀ ਸਾਹਿਬ ਨੇ ਇਹਨਾਂ ਨੂੰ ਮਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ ਜਲਦੀ ਪਹੁੰਚਦੇ ਤੇ ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ ਉਸੇ ਵੇਲੇ ਮੇਰੇ ਕੋਲ ਆ ਗਿਆ ਅਸੀਂ ਇੱਥੇ ਸਾਹਮਣੇ ਇਸੇ ਇਹਦੇ ਸਾਹਮਣੇ ਮੈਂ ਗੱਡੀ ਖਲਾ ਕੇ ਡੰਡਾ ਦਾ ਖੜੋ ਗਿਆ ਅਸੀਂ ਕਿਹਨੋਂ ਨਿਕਲਦਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰ ਬਾਜਾਂ ਉਹਨੇ ਕੁੰਡੀ ਲੱਗੀ ਹੈ ਠੀਕ ਹੈ ਜੀ ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ ਉਸ ਤੋਂ ਉਪਰੰਤ ਮੈਂ ਉੱਪਰ ਗਿਆ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮਾਂ ਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਐਸ ਕਮਰੇ 'ਚ ਮੈਂ ਉੱਥੇ ਬਿਲਕੁਲ ਉਸ ਟਾਂ ਦੇ ਨਾਲ ਡੰਗ ਰ ਆ ਗਿਆ ਵੀ ਮੈਂ ਇੱਕ ਦੇ ਸਾਨੂੰ ਪਤਾ ਲੱਗਾ ਇੱਕ ਥੱਲੇ ਆ ਤੇ ਇੱਕ ਉੱਤੇ ਜੇ ਤਾਂ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਚਲੋ 15-20 ਮਿੰਟ ਬਾਅਦ ਪੁਲਿਸ ਆਈ ਆ ਕੋਈ ਸੀਨੀਅਰ ਮੋਸਟ ਨਹੀਂ ਆਇਆ ਸੀਨੀਅਰ ਮੋਸਟ ਨਹੀਂ ਆਇਆ ਚਲੋ ਇੱਕ ਹੌਲਡਰ ਲੈਵਲ ਦੇ ਜਾਂ ਮੁੰਚੀ ਆਇਆ ਇਸ ਲੈਵਲ ਦੇ ਆਏ ਨਹੀਂ ਉਹਨਾਂ ਸਾਨੂੰ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕੀਤਾ ਠੀਕ ਹੈ ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ ਸਾਨੂੰ ਉਹਨੇ ਵਿਸ਼ਵਾਸ ਦਿਵਾਇਆ ਅਸੀਂ ਉਹਨਾਂ ਨੇ ਇੱਕ ਰਿਕਵੈਸਟ ਕੀਤੀ ਸੀ ਕਿ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਇੱਕ ਉਹਨੇ ਮੀਡੀਆ ਦੇ ਵੀਰਾਂ ਨੂੰ ਬੇਨਤੀ ਕਰਾਂਗਾ ਪਿੱਛੇ ਇੱਚਾ ਕਰੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਹੜਾ ਗੇਟ ਸਾਡੀਆਂ ਧੀਆ ਭੈਣਾਂ ਨੇ ਰਾਤ ਨੂੰ ਇੱਥੇ ਜਾਣਾ ਹੁੰਦਾ ਸਵੇਰ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਹੁਣ ਕੀ ਕਿ ਮੰਨ ਹੁਣ ਕਟਣਾ ਜੀ ਹੋਣੀ ਮੈਂ ਘਰ ਰੋਟੀ ਖਾ ਰਿਹਾ ਮੈਨੂੰ ਚਾਹ ਨਹੀਂ ਕਿ ਇਥੋਂ ਮੈਨੂੰ ਫੋਨ ਗਿਆ ਗਈ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇ ਪਾਤੀ ਆ ਸਿਰ ਤੇ ਸੱਟਵਾਤੀ ਆ ਮੈਂ ਛੇਛੇ ਦੀ ਇਹਨਾਂ ਦੀ ਬਹੁਤ ਬੁਰੀ ਹਾਲ ਸੀ ਅਸੀਂ ਪਾਣੀ ਪੂਣੀ ਮੰਗਾਇਆ ਛੇਛੇ ਦੀ ਪਾਣੀ ਉਹਦਾ ਛੱਟੇ ਮਾਰਦੇ ਉਹਨਾਂ ਦੇ ਅਸੀਂ ਘਟੋ ਘਟ 10 ਕੈਂਪਰ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ ਅਸੀਂ ਅੰਦਰ ਵੇਖਿਆ ਉਹ ਲੜਕਾ ਇੱਕ ਫੜਿਆ ਸੇ ਮੁੰਡਾ ਨੇ ਜਿਹੜਾ ਉਸ ਤੋਂ ਬਾਅਦਾਂ ਦੀ ਕੁੜੀਆਂ ਵੀ ਹੈਗੀਆਂ ਅਸੀਂ ਸਾਰਾ ਫੋਲ ਲਿਆ ਸਾਨੂੰ ਕੁੜੀਆਂ ਲੱਗੀਆਂ ਨਹੀਂ ਕੁੜੀਆਂ ਚੜ ਕੇ ਆਂਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ ਉੱਥੋਂ ਜਾ ਕੇ ਬਰਾਮਦ ਕਰਕੇ ਕੋਣ ਸਚੂ ਸਾਹਿਬ ਆਏ ਕਿ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਮੰਦਿਆਂ ਹੋਰ ਦੀ ਮੰਗ ਕਰਦੇ ਆਂ ਅਸੀਂ ਇਹੋ ਬੇਨਤੀ ਕਰਦਾ ਵੀ ਇਹ ਇਤੋਂ ਗੰਦ ਨਿਕਲਣਾ ਚਾਹੀਦਾ ਸਾਡੇ ਕੇਐਮਸੀ ਸਾਹਿਬ ਨੇ ਸਾਡੇ ਮਾਲ ਸਾਹਿਬ ਨੇ ਇਹਨੇ ਬਹੁਤ ਸਤਿਕਾਰਯੋਗ ਨੇ ਮੈਂ ਰਾਤੀ ਇਹਨਾਂ ਨੂੰ ਬੇਨਤੀ ਇਹਦੇ ਕੱਟਣਾ ਹੋਣਾ ਹੀ ਹੈ ਨਾ ਰਾਤੀ ਇਹ ਮਾਲ ਸਾਹਿਬ ਮੇਰੇ ਕੋਲ ਖੜੋਤੇ ਨੇ ਰਾਤੀ ਵੀ ਸ਼ਾਮਾਂ ਦਾ ਟਾਈਮ ਸੀ ਉਹ ਗੁਰਦਵਾਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੇਕੀ ਬੈਠੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਇਦਾਂ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਫਿਰ ਮੈਂ ਮਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਮਾਲ ਸਾਹਿਬ ਆਪਾਂ ਕੋਈ ਕਰੀਏ ਕੋਈ ਕਮੇਟੀ ਬਣਾਈਏ ਯਾਰ ਇਹਨਾਂ ਨੂੰ ਗੱਤੀ ਹੱਥ ਬਲਾ ਜੋੜੀਏ ਇਹਨਾਂ ਤੁਸੀਂ ਕੀ ਮੰਗਦੇ ਹੋ ਇਨੇ ਸਾਲ ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖਾ ਕੰਢਿਆ ਦੋਸਤ ਜਿਹੜੇ ਤਰੀਕੇ ਨਾਲ ਕਰਨੋ ਕਿ ਕੀ ਕਰਦੇ ਫਿਰ ਵੀ ਫਿਰ ਵੀ ਇਹ ਕੰਮ ਚੱਲਦਾ ਅਸੀਂ ਮਤਲਬ ਪਰੇਸ਼ਾਨ ਹੈ ਗੱਲ ਤੂੰ ਵੀ ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈਂਦਾ ਅਸੀਂ ਉਦੋਂ ਵੀ ਇਹ ਗੱਲ ਕੀਤੀ ਕਿ ਸ਼ਾਨ ਪ੍ਰਸ਼ਾਸਨ ਹਰਜੀਤ ਮੰਨ ਲਓ ਠੀਕ ਹੈ ਉਹਦਾ ਇੱਕ ਆਕਰ ਅਸੀਂ ਉਹਨੂੰ ਕਹਿੰਨੇ ਉਹ ਕਹਿੰਦਾ ਮੈਂ ਕਿਰਾਇਆ ਦੇ ਦਿੱਤਾ ਮੈਂ ਕਿਰਾਇਆ ਦਿੱਤਾ ਗਵਰਨਮੈਂਟ ਵੱਲੋਂ ਮਨਜ਼ੂਰशुदा ਹੈ ਉਹ ਕਹਿੰਦਾ ਜੀ ਗਵਰਨਮੈਂਟ ਵੱਲੋਂ ਮਨਜ਼ੂਰ ਹੈ ਸਾਰਾ ਕੁਝ ਮੈਂ ਕਰ ਸਕਦਾ ਹਾਂ ਸਾਰਾ ਸੋ ਸਰਕਾਰਾਂ ਦੇ ਕਾਗਜ਼ ਆ ਪ੍ਰਚਾਰਨ ਦੇ ਕਾਗਜ਼ ਅੰਦਰ ਕੀ ਕੀ ਬ੍ਰਾਮ੍ਹਤ ਹੋਇਆ ਹਨ ਅੰਦਰ ਜੇ ਤੁਸੀਂ ਇਧਰੋਂ ਤੁਹਾਨੂੰ ਮੈਂ ਕੀ ਦੱਸਾਂ ਜੀ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਏ ਜੇ ਪਤਰਾਜ ਜੋਗ ਬਹੁਤ ਜ਼ਿਆਦਾ ਸਮਗਰੀ ਇਹ ਨਹੀਂ ਇੱਕ ਜਾਂ ਦੋ ਕੁਆਂਟੀਟੀ ਚ ਇੱਕ ਦੋ ਨਹੀਂ ਉੱਥੇ ਮਿਲਿਆ ਹੈਗਾ ਜੀ ਕੋਈ ਰੈਪ ਹੁੰਦਾ ਇੱਕ ਪੂਰਾ ਰੈਪ ਦਾ ਨਵਾਂ ਰੋਲ ਇੱਕ ਖਾਲੀ ਰੋਲ ਪਲੱਸ ਦਸਾਂ ਦਸਾਂ ਦੇ ਨੋਟ ਜਿਹੜੇ ਅੱਗੋਂ ਸੜੇ ਹੋਏ ਤੁਸੀਂ ਤੁਹਾਨੂੰ ਵੀਡੀਓ ਮਿਲ ਗਈ ਹੈਗੀ ਹਨ ਉਹ ਸੜੇ ਨੋਟ ਨੇ ਪਲੱਸ ਲਾਈਟਰ ਨੇ ਮੈਂ 4-5 ਲਾਈਟਰ ਰਗੇ ਆ ਜਿਸ ਕੋਲ ਰਾਤ ਨੂੰ ਸਾਫ਼ ਨਹੀਂ ਮਿਲਦਾ ਦਸਫਟੀ ਹੈ ਤੁਹਾਡਾ ਉਸ ਤੋਂ ਬਾਅਦ ਸਾਰਿਆਂ ਦੇ ਨਾਲ ਸਲਾਹ ਕਰਕੇ ਅਸੀਂ ਐਸਐਚਓ ਸਾਹ ਨੂੰ ਬੇਨਤੀ ਕੀਤੀ ਵੀ ਕਾਰਵਾਈ ਕਰੋ ਨਹੀਂ ਕਰਨਗੇ ਤੇ ਬਾਕੀ ਜਿੱਦਾਂ ਸਲਾਹ ਕਰਕੇ ਸਾਰੇ ਸਿਨਮੋਸ ਨਾਲ ਤੇ ਜੋ ਅਗਲੀ ਕਾਰਵਾਈ ਬਣਦੀ ਕਰਾਂਗੇ ਇਸ ਮੌਕੇ ਥਾਣਾ ਅਜਨਾਲਾ ਦੇ ਐਸਐਚਓ ਸਬ ਇੰਸਪੈਕਟਰ ਸਤਨਾਮ ਸਿੰਘ ਦਾ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਆਮਲਾ ਜਿਹੜੇ ਕੁਝ ਲੋਕਾਂ ਨੂੰ ਹਰਾਸਤ ਵੀ ਲਿਆ ਜੀ ਇਹ ਜੀ ਇੱਕ ਸ਼ਿਵਦੀਪ ਸਿੰਘ ਨਾਂ ਦੇ ਵਿਅਕਤੀ ਨੇ ਅਜਨਾਲਾ ਪਸ਼ਮੀਰ ਦੇ ਰਹਿਣ ਵਾਲੇ ਫਤਿਹਗੜ ਚੂੜੀਆਂ ਰੋਡ ਦੇ ਉਹਨਾਂ ਦਾ ਫੋਨ ਆਇਆ ਹੈ ਕਿ ਇੱਥੇ ਕੁਝ ਚੰਗਾ ਵਗੈਰਾ ਹੋਇਆ ਕੁਝ ਬੰਦੇ ਰਸਤੇ ਚ ਲੈ ਆ ਜੋ ਵੀ ਤੱਥ ਹੋਣਗੇ ਜਾਣ ਤੋਂ ਬਾਅਦ ਤੁਹਾਨੂੰ ਦੱਸ ਦਿੱਤੇ ਜਾਣਗੇ ਬੰਦੇ ਡਿਗਲ ਕਾਰਵਾਈ ਮਲਤਰੀ